ਆਮ ਆਦਮੀ ਪਾਰਟੀ ਦੇ ਪੰਜਾਬ ਦੀ ਲੀਡਰਸ਼ਿਪ ਟਕਾ ਕੇ ਦੇਖ ਰਹੀ ਹੋ ਅੱਜ ਕੱਲਾ ਕੱਲਾ ਨਿਊਜ਼ ਚੈਨਲ, ਉਹ ਦੇਖ ਰਹੀ ਹੋਊਗੀ ਕਿ ਭਾਈ ਸਾਡੀ ਮਿਹਨਤ ਰੰਗ ਲਿਆਈ ਹੈ ਕਿ ਨਹੀਂ ਲਿਆਈ, ਕਿਉਂਕਿ ਲਗਾਤਾਰ ਤੁਸੀਂ ਦੇਖੋ ਮਹੀਨੇ ਦੇ ਦਿੱਲੀ ਦੇ ਵਿੱਚ ਪ੍ਰਚਾਰ ਕਰਨ ਤੇ ਲੱਗੇ ਹੋਏ ਸੀ। ਹਰੇਕ ਲੀਡਰ ਦੀ ਜ਼ਿੰਮੇਵਾਰੀ ਲਾਈ, ਹਰੇਕ ਲੀਡਰ ਦੀ ਜਿਹੜੀ ਆ ਉੱਥੇ ਰਿਸਪੌਂਸਿਬਿਲਟੀ ਫਿੱਟ ਕੀਤੀ ਗਈ, ਭਾਈ ਤੁਸੀਂ ਆਹ ਹਲਕੇ ਦੇ ਵਿੱਚ ਪ੍ਰਚਾਰ ਕਰਨਾ ਔਰ ਇੱਥੋਂ ਹਿੱਲਣਾ ਨਹੀਂ, ਇਹ ਨਹੀਂ ਕਿ ਕਿਤੇ ਐਵੇਂ ਹੋਟਲਾਂ ਦੇ ਵਿੱਚ ਸੌਂ ਕੇ ਮੁੜ ਜਾਵੋ, ਪ੍ਰੋਪਰ ਪ੍ਰਚਾਰ ਕਰਨਾ, ਉੱਥੇ ਜਾ ਕੇ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਨੀਆਂ, ਡੋਰ ਟੂ ਡੋਰ ਜਾਣਾ, ਗਲੀਆਂ ਮੁਹੱਲਿਆਂ ਦੇ ਵਿੱਚ ਜਾਣਾ। ਤਾਂ ਉਸ ਤੋਂ ਬਾਅਦ ਹੁਣ ਜਿਹੜਾ ਇੱਕ ਦੂਜੇ ਨੂੰ ਫੋਨ ਖੜਕਾਉਣ ਲੱਗ ਗਏ ਹੋਣਗੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਲੀਡਰ ਕਿ ਭਾਈ ਕੀ ਬਣਿਆ, ਤੁਸੀਂ ਕਿਹੜੇ ਹਲਕੇ 'ਚ ਗਏ ਸੀ, ਉੱਥੋਂ ਦਾ ਕੀ ਬਣਿਆ। ਕੋਈ ਖੁਸ਼ ਵੀ ਹੋਣਾ, ਕੋਈ ਪੱਟਾਂ ਤੇ ਥਾਪੀ ਵੀ ਮਾਰਦਾ ਹੋਣਾ, ਕੋਈ ਇਹ ਵੀ ਕਹਿੰਦਾ ਹੋਣਾ ਕਿ ਯਾਰ ਪਤਾ ਹੀ ਨਹੀਂ ਸੀ ਐਂ ਹੋ ਜਾਊਗਾ। ਤੁਸੀਂ ਦੇਖੋ ਅਜਿਹੀਆਂ ਗੱਲਾਂ ਲੀਡਰ ਆਪਸ ਦੇ ਵਿੱਚ ਫੋਨ ਖੜਕਾਉਣੇ ਸ਼ੁਰੂ ਹੋ ਗਏ ਹੋਣਗੇ। ਤਾਂ ਲਗਾਤਾਰ ਆਮ ਆਦਮੀ ਪਾਰਟੀ ਦੇ ਜਿਹੜੇ ਦਿੱਗਜ ਸੀ ਉਹ ਕਿਤੇ ਨਾ ਕਿਤੇ ਪਿੱਛੇ ਹੋਏ ਨੇ, ਉਹ ਪਿੱਛੇ ਚੱਲ ਰਹੇ ਨੇ। ਚਾਹੇ ਅਰਵਿੰਦ ਕੇਜਰੀਵਾਲ ਮੂਹਰੇ ਨਿਕਲੇ ਨੇ, ਲੀਡ ਬਣਾਈ ਆ, ਪਰ ਲੀਡ ਕੋਈ ਬਹੁਤੀ ਵੱਡੀ ਨਹੀਂ ਆ, 200 ਦੀ ਮਹਿਜ ਇਹ ਲੀਡ ਹੈ। ਇੰਨੀ ਕੁ ਲੀਡ ਤਾਂ ਜਿਹੜੀ ਆ ਆਮ ਟੁੱਟ ਜਾਂਦੀ ਆ। ਪਰ ਤੁਸੀਂ ਦੇਖੋ ਸਭ ਤੋਂ ਵੱਡਾ ਫਰਕ ਕਿਹੜੀਆਂ-ਕਿਹੜੀਆਂ ਸੀਟਾਂ ਤੇ ਪੈ ਗਿਆ, ਕਿਹੜੇ-ਕਿਹੜੇ ਲੀਡਰਾਂ ਦੇ ਨਾਲ। ਲਗਾਤਾਰ ਸਤਿੰਦਰ ਜੈਨ ਪਿੱਛੇ ਚੱਲ ਰਿਹਾ, ਮਨੀਸ਼ ਸਿਸੋਦੀਆ ਇੱਕ ਵਾਰ ਸਿਰਫ ਅੱਗੇ ਨਿਕਲੇ, ਪਰ ਹੁਣ ਮਨੀਸ਼ ਸਿਸੋਦੀਆ ਵੀ ਪਿੱਛੇ ਹੋ ਗਏ ਆ।